ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਬਣ ਵਹਿੜ ਆ ਬਈ ਤੇ ਇੱਕ ਝੋਟੀ ਆ ਬਈ ਤੋਕੜ। ਤੇ ਜਿਸ ਘਰ ਤੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਆਪਾਂ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ ਬਾਈ, ਚੜ੍ਹਦੀ ਕਲਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸੰਦੀਪ ਆ, ਪਿੰਡ ਤਖਤੂਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਬਿਲਾਸਪੁਰ ਵੀ ਰਹਿ ਜਾਂਦਾ, ਭਾਗੀ ਕੀ ਵੀ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਬਿਆਸੀ ਅਠਾਸੀ ਇੱਕੀ ਸੱਤ ਬਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ?
ਇਹ ਡਾਕਟਰ ਪਹਿਲਾ ਸੂਆ ਸੂਈ ਵੀ ਹੈ ਬਾਈ।
ਠੀਕ ਆ।
ਹਾਂ, ਤੇ ਦੂਜੇ ਵਾਸਤੇ ਛੇ ਮਹੀਨਿਆਂ ਤੋਂ ਜਾਣੀ ਪੰਜ ਕੁ ਦਿਨ ਘੱਟ ਆ।
ਦੂਜੇ ਵਾਸਤੇ? ਠੀਕ ਆ।
ਗੱਭਣ ਆ ਤੇ ਦੁੱਧੋਂ ਹੈਗੀ ਡਰਾਈ ਆ।
ਹੂੰ ਦੁੱਧੋਂ ਡਰਾਈ ਆ।
ਹਾਂ, ਪਹਿਲਾ ਸੂਆ ਬੱਸੀ ਸੂਈ ਵੀ ਆ, ਦੂਜੇ ਵਾਸਤੇ ਗੱਭਣ।
ਗੱਬਣ।
ਹਾਂ, ਦੁੱਧ ਬਾਈ ਪਹਿਲਾਂ ਨਹੀਂ ਦਿੱਤਾ ਇਹਨੇ ਪੰਦਰਾਂ ਸੋਲਾਂ ਲੀਟਰ।
ਕਿੰਨਾ ਦੁੱਧ ਦਿੱਤਾ ਸੀ ਤਾਜ਼ਾ?
ਸੀਲ ਠੰਡੀ ਪੂਰੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਪੂਰੀ ਐ ਬਰਫ ਵਰਗੀ ਠੰਡੀ ਆ।
ਠੀਕ ਆ। ਹਾਂ, ਠੀਕ ਆ। ਲੈ ਠੰਡੀ ਬਾਈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਥੋੜਾ।
ਹਾਂ ਹਾਂ ਹਾਂ, ਠੰਡੀ ਸੀਲ ਠੰਡੀ ਪੂਰੀ ਆ।
ਹਾਂ ਠੀਕ ਆ। ਝੋਲੀ ਨੇੜ ਤੋਂ ਚੈੱਕ ਕਰਵਾਨੇ, ਥਣ ਚੰਗਾ ਲੱਗਿਆ। ਚਵਾਈ ਚੋਈ ਚੰਗੀ ਸੂ?
ਹਾਂ, ਪੂਰੀ ਵਧੀਆ ਬਾਈ।
ਠੀਕ ਆ। ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵਿੱਡ ਠੀਕ ਆ, ਯਾਦ ਬਰੀਡ ਚੰਗੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ, ਗੱਬਣ ਆ, ਚੈੱਕ ਪਾਸ ਆ ਨਾ ਬਾਈ?
ਹਾਂ ਬਾਈ, ਆਪਦੀ ਆਪਣੀ ਚੈੱਕ ਕਰਾਈ ਵੀ ਆ, ਜਿਹੜਾ ਕੋਈ ਆਊਗਾ ਚੈੱਕ ਕਰਾ ਕੇ ਲੈ ਜੇ।
ਬਹੁਤ ਠੀਕ ਆ ਬਾਈ। ਹਾਂ, ਬਹੁਤ ਠੀਕ ਆ, ਆਪਦੀ ਤਸੱਲੀ ਬਾਈ ਜ਼ਰੂਰ ਕਰ ਲਿਓ।
ਆਪਦਾ ਡਾਕਟਰ ਭਾਵੇਂ ਜਿਹੜਾ ਮਰਜ਼ੀ ਲੈ ਆ।
ਤੇ ਤੋਰਾ ਤਾਰਾ ਚੰਗਾ, ਚੰਗੀ ਆ ਵੈੜ, ਸੁਨੱਖੀ ਆ, ਝੋਲੀ ਚੰਗੀ ਆ, ਦੁੱਧ ਦਾ ਰਿਕਾਰਡ ਵੀ ਚੰਗਾ, ਥਣ ਚੰਗਾ।
ਤਿਆਰ ਹੋਈ ਤਾਂ ਬਾਈ ਸੱਤਰ ਪਝੱਤਰ ਹਜ਼ਾਰ ਦੀ ਬੱਸੀ ਆ।
ਹਾਂ ਠੀਕ ਆ ਬਾਈ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਸੀ।
ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਬਾਈ ਇਹਦਾ ਲੈਣ ਦੇਣ ਜਿਹੜਾ ਤੇਤੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ ਵੀਰੇ?
ਹਾਂ, ਕਰ ਦਿਆਂਗੇ ਮਾੜਾ ਮੋਟਾ ਬਾਈ।
ਠੀਕ ਆ। ਤੇਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਵੀਰੇ ਝੋਟੀ ਬਾਰੇ, ਕਿਹੜਾ ਸੂਆ?
ਝੋ ਝੋਟੀ ਬਾਈ ਪਹਿਲਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਚਾਰ ਮਹੀਨੇ, ਮਗਰ ਬੱਚਾ ਕੱਟਾ ਉਹ ਖੜਾ ਉੱਧਰ।
ਬੱਚਾ ਕੱਟਾ, ਕੱਟਾ ਵੀ ਪਲਿਆ ਪਿਆ ਹਨਾ। ਹੂੰ ਕੱਟੇ ਦੀ ਮਿਲਦੀ ਆ, ਬੱਚਾ ਮਗਰ ਕੱਟਾ ਖੜਾ ਬਈ।
ਹਾਂ, ਕੱਟੇ ਦੀ ਮਿਲਦੀ ਆ ਬਾਈ ਇਹ।
ਠੀਕ ਆ। ਤੇ ਦੁੱਧ ਕਿੰਨਾ ਵੀਰੇ ਹੁਣ?
ਦੁੱਧ ਬਾਈ ਸਹੀ ਹੈਗਾ ਪੰਜ ਕਿਲੋ, ਤੇ ਇੱਕ ਨਾ ਇਹਦਾ ਥੋੜਾ ਜਿਹਾ ਆਹ ਮੂਹਰਲਾ ਥਾਣਾ ਜਿਹੜਾ ਅੰਦਰਲਾ, ਉਹ ਥਣ ਅੱਧਾ ਹੈਗਾ ਕਵੈਣੀ ਵਾਲੇ ਪਾਸੇ ਵਾਲਾ।
ਅੱਛਾ ਜੀ, ਮੈਂ ਕਵੈਣੀ ਵਾਲੇ ਪਾਸੇ ਵਾਲਾ।
ਹਾਂ,
ਠੀਕ ਆ। ਹੂੰ ਥਣ ਵੈਸੇ ਚੰਗੇ ਆ, ਚਾਰੇ ਨਿਕੜਵੇਂ, ਇੱਕ ਥਣ ਤੋਂ ਬਾਈ ਕਹਿੰਦਾ ਅੱਧਾ ਕੁ ਥਣ ਆ।
ਬੱਚੇ ਤੇ ਮਿਲਦੀ ਆ ਦੋਨੇ ਡੰਗ ਖੁਸ਼ ਹੋ ਕੇ।
ਠੀਕ ਆ। ਕਿੰਨਾ ਦੁੱਧ ਦੱਸਿਆ ਜੀ?
ਹਾਂ, ਦੁੱਧ ਪੰਜ ਕਿਲੋ ਆ ਬਾਈ ਦੋਨੇ ਟਾਈਮਾਂ ਦਾ।
ਠੀਕ ਆ ਬਾਈ, ਦੋਨੇ ਟਾਈਮਾਂ ਦਾ।
ਹਾਂ, ਤੇ ਕੱਲ ਹੀ ਆਪਾਂ ਇਹਦੇ ਟੀਕਾ ਭਰਾਇਆ।
ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ।
ਹਾਂ, ਕੋਈ ਮਹੀਨੇ ਦਾ ਨਹੀਂ, ਕੱਲ ਹੀ ਭਰਾਤਾ ਟੀਕਾ ਇਹਦੇ।
ਕੱਲ ਸੀਮਨ ਬਾਈ ਨੇ ਰਖਵਾਤਾ।
ਹੈਂ।
ਕੱਦ ਠੀਕ ਆ, ਬਰੀਕੀ ਬਰੂਕੀ ਚੰਗੀ ਆ ਝੋਟੀ, ਸਿੰਗ ਸੁੰਗ ਪਤਲਾ, ਥਣ ਬਹੁਤ ਚੰਗਾ, ਇੱਕ ਥਣ ਅੱਧਾ ਬਾਈ ਕਹਿੰਦਾ, ਬਾਕੀ ਉਹ ਚਵਾਈ ਚ ਪਤਾ ਲੱਗ ਜੂ ਬਾਈ, ਠੀਕ ਹੈ ਕਿ ਨਹੀਂ? ਫੇਸ ਫੂਸ ਚੰਗਾ।
ਹਾਂ, ਇਹ ਪਾਲਣ ਵਾਲੀ ਝੋਟੀ ਆ ਬਾਈ, ਸਾਫ ਸੁਥਰੀ ਹੈ।
ਠੀਕ ਆ। ਮੁੱਲ ਕੀ ਆ ਭਰਾ ਇਹਦਾ?
ਮੁੱਲ ਬਾਈ ਇਹਦਾ ਦੋ ਘੱਟ ਪੰਜਾਹ ਪੰਜਾਹ ਜੀ।
ਦੋ ਕੱਟ ਪੰਜਾਹ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ, ਕਰ ਦਿਆਂਗੇ ਮਾੜਾ ਮੋਟਾ। ਮੁੱਲ ਬਾਈ ਆਪਾਂ ਫਿਕਸ ਜਿਹੀ ਆ, ਕੋਈ ਬਾਹਲਾ ਯਾਰ ਉਹ 'ਚ ਐਵੇਂ ਮੰਗੀ ਜਾਈ ਉਹਦਾ ਫਾਇਦਾ ਨਹੀਂ ਕੋਈ।
ਠੀਕ ਆ। ਦੋ ਕੱਟ ਪੰਜਾਹ ਹਜ਼ਾਰ ਰੁਪਇਆ ਦਾ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।